10 ਦਿਨ ਪਹਿਲਾਂ ਪਰਿਵਾਰ ਦੀ ਹਾਲਤ ਸੁਧਾਰਨ ਲਈ ਵਿਦੇਸ਼ ਗਿਆ ਸੀ ਇਕਲੌਤਾ ਪੁੱਤਰ, ਹੋਇਆ ਗੰਭੀਰ ਬਿਮਾਰ ਤਾਂ ਸਾਥੀ ਅਸਪਤਾਲ ਵਿੱਚ ਛੱਡ ਕੇ ਹੋਏ ਫਰਾਰ। ਵੈਂਟੀਲੇਟਰ ਤੇ ਪਏ ਦੀ ਵੀਡੀਓ ਆਈ ਸਾਹਮਣੇ, ਬੇਵਸ ਅਤੇ ਮਜਬੂਰ ਮਾਪਿਆਂ ਦੀ ਕੌਣ ਸੁਣੇਗਾ ਪੁਕਾਰ। ਸ਼੍ਰੀ ਹਰਗੋਬਿੰਦਪੁਰ ਸਾਹਿਬ ਦੇ ਨਜ਼ਦੀਕੀ ਪਿੰਡ ਮਾੜੀ ਬੁੱਚਿਆਨ ਤੋਂ ਮਾਪਿਆਂ ਨੇ ਆਪਣੇ ਇਕਲੌਤੇ ਪੁੱਤਰ ਨੂੰ ਹਫ਼ਤਾ ਪਹਿਲਾਂ ਜੋਰਡਨ ਲਈ ਤੋਰਿਆ ਸੀ। ਹਰਜਿੰਦਰ ਸਿੰਘ ਪੁੱਤਰ ਦਰਸ਼ਨ ਸਿੰਘ ਘਰ ਦੀ ਗਰੀਬੀ ਅਤੇ ਹਾਲਾਤਾਂ ਨੂੰ ਸੁਧਾਰਨ ਲਈ ਡੰਗਰ ਵੱਛੇ ਵੇਚ ਕੇ ਲਗਭਗ 2.5 ਲੱਖ ਰੁਪਏ ਲਗਾ ਕੇ ਰੋਜੀ ਰੋਟੀ ਕਮਾਉਣ ਖਾਤਰ ਵਿਦੇਸ਼ ਗਿਆ ਸੀ। ਉੱਥੇ ਉਸਦੇ ਰਿਸ਼ਤੇਦਾਰਾਂ ਦੇ ਮੁੰਡੇ ਵੀ ਸੀ ਅਤੇ ਗੁਆਂਢੀ ਪਿੰਡ ਦਾ ਵੀ, ਪਰ ਉੱਥੇ ਜਾ ਕੇ ਹਰਜਿੰਦਰ ਸਿੰਘ ਅਚਾਨਕ ਬਹੁਤ ਬਿਮਾਰ ਹੋ ਗਿਆ ਹੈ ਤਾਂ ਸੰਗੀ ਸਾਥੀ ਹਸਪੀਟਲ ਐਡਮਿਟ ਕਰਾ ਕੇ ਖਿਸਕ ਗਏ ਅਤੇ 3 ਦਿਨਾਂ ਤੋਂ ਹਰਜਿੰਦਰ ਸਿੰਘ ਦੇ ਘਰਦਿਆਂ ਦਾ ਫੋਨ ਵੀ ਨਹੀਂ ਚੁੱਕ ਰਹੇ। ਉਧਰ ਪਰਿਵਾਰ ਕੋਲ ਕੁਝ ਵੀਡੀਓ ਪਹੁੰਚੀਆਂ ਹਨ, ਜਿਨ੍ਹਾਂ ਵਿੱਚ ਵੈਂਟੀਲੇਟਰ ਤੇ ਪਿਆ ਨਜ਼ਰ ਆ ਰਿਹਾ ਹੈ। ਪਰਿਵਾਰ ਦੀ ਮਾਲੀ ਹਾਲਾਤ ਵੀ ਬਹੁਤ ਕਮਜ਼ੋਰ ਹੈ, 1.5 ਕਿੱਲੇ ਪੈਲੀ ਨਾਲ ਗੁਜ਼ਾਰਾ ਹੋ ਰਿਹਾ ਹੈ। ਬੇਬਸ ਪਿਤਾ ਸਰਕਾਰ ਅਤੇ ਸਮਾਜਿਕ ਜਥੇਬੰਦੀਆਂ ਦੇ ਆਗੂਆਂ ਨੂੰ ਗੁਹਾਰ ਲਗਾ ਰਿਹਾ ਹੈ ਕਿ ਜੀਂਦੇ ਜਾਗਦੇ ਉਸਦੇ ਇਕਲੌਤੇ ਪੁੱਤਰ ਨੂੰ ਵਾਪਸ ਲਿਆਉਣ ਵਿੱਚ ਮਦਦ ਕੀਤੀ ਜਾਵੇ ਤਾਂ ਜੋ ਉਸ ਦਾ ਸਹੀ ਢੰਗ ਨਾਲ ਇਲਾਜ ਕਰਵਾ ਸਕੇ।
ਫੋਨ ਵੀ ਚੰਗਾ ਭਲਾ ਕੀਤਾ ਵੀ ਮੈਂ ਅੱਪੜ ਗਿਆ, ਕੋਈ ਟੈਨਸ਼ਨ ਨਹੀਂ ਲੈਣੀ। ਜੋਰਡਨ ਹੀ ਗਿਆ ਹਜੇ ਇੱਥੋਂ ਤੇ। ਖਬਰ ਸਾਨੂੰ ਕੋਈ ਦਿੰਦਾ ਹੀ ਨਹੀਂ ਖਬਰ, ਜਿੱਦਾਂ ਦੇ ਗਏ ਆਏ ਤੇ ਕੋਈ ਦਿੰਦਾ ਹੀ ਨਹੀਂ। ਇਹੋ ਹੀ ਆਂਦੇ ਆ ਰਾਤ ਹੀ ਇਹਨੂੰ ਕੁਝ ਹੋ ਗਿਆ, ਰਾਤ ਹੀ ਹੋ ਗਿਆ। ਕਦੀ ਆਂਦੇ ਨੇ ਬਾਹਰ ਦਾ ਕੋਈ ਨੁਕਸ ਪੈ ਗਿਆ, ਕਦੀ ਕੁਝ, ਕਦੀ ਕੁਝ, ਇਹਨੇ ਹੋਵੇ ਆਏ। ਤੇ 3 ਦਿਨ ਤੋਂ ਉਹਨਾਂ ਘਰੇ ਹੀ ਪਾਈ ਰੱਖਿਆ, 4 ਦਿਨ। ਖਬਰ ਉਹਨਾਂ ਜਿੰਨਾ ਖੜਿਆ ਹਜੇ ਉਹਨਾਂ ਹੀ ਦਿੱਤਾ ਹਜੇ। ਇੱਥੇ ਸਾਡੇ ਡੇਰੇ ਤੋਂ ਮੈਂ ਮੁੰਡਾ।
ਇੱਥੇ ਗੁਆਂਢੋਂ ਹਨ ਤੇ
ਤੇ ਇੱਕ ਇੱਧਰ ਅੰਮ੍ਰਿਤਸਰ ਵੱਲ ਦਾ ਮੁੰਡਾ ਸੀ, ਮਾਮੇ ਭੂਆ ਦੇ ਗਏ ਹਨ ਤੇ ਉਹਨਾਂ ਹੀ ਇਹਨੂੰ ਖੜਿਆ ਫੋਨ ਕਰ ਕਰਕੇ।
ਸਰਕਾਰੀ ਹਸਪਤਾਲ ਹੈ ਕੋਈ ਤੇ ਉਹਦੇ 'ਚ ਉਹਨਾਂ ਨੇ ਦਾਖਲ ਕਰਾਇਆ।
ਅਸੀਂ ਤੇ ਇਹੋ ਹੀ ਆਹਨੇ ਆ ਵੀ ਸਾਡਾ ਮੁੰਡਾ ਆ ਜੇ ਆਪਣੇ ਘਰ ਰਾਜੀ ਬਾਜੀ, ਅਸੀਂ ਕੁਝ ਨਹੀਂ ਕਿਸੇ ਕੋਲ ਮੰਗਦੇ।
ਭਤੀਆ ਮੇਰਾ ਜੀ, 22 ਕੁ ਸਾਲਾਂ ਦਾ। ਗਿਆ ਤੇ ਆਪਣੀ ਮਰਜ਼ੀ ਨਾਲ ਹੀ ਇਹ ਬਾਹਰ, ਪਰ ਮੈਂ ਤੇ ਸਗੋਂ ਆਂਹਦਾ ਹਾਂ ਵੀ ਚੱਲ ਤੁਸੀਂ ਇੱਥੇ ਹੀ ਕੰਮ ਕਰੀ ਜਾਓ ਤੇ ਨਾ ਜਾ ਤੂੰ। ਅੱਛਾ। ਤੇ ਉਹ ਫਿਰ ਤੁਹਾਨੂੰ ਪਤਾ ਆਪਣੀ ਮਰਜ਼ੀਆਂ ਵਾਲੇ ਨੇ। ਜ਼ਮੀਨ ਹੈ ਹੀ ਸਾਡੇ ਕੋਲ ਕੋਈ ਕਿੱਲਾ ਕਿੱਲਾ, ਡੇਢ ਡੇਢ ਕਿੱਲਾ। ਤੇ ਹੁਣ ਉਹ ਫੋਨ ਨਹੀਂ ਚੁੱਕਦੇ, ਲਾਗੇ ਨਹੀਂ ਹੁਣ ਉੱਥੇ ਲਾਗੇ।
3-4 ਦਿਨ ਫੋਨ ਚੁੱਕਿਆ, ਮੁੜ ਕੇ ਫੋਨ ਹੀ ਨਹੀਂ ਕੱਲ੍ਹ ਪਰਸੋਂ ਦਾ ਚੁੱਕਦੇ। ਹੁਣ ਤੇ ਇਦਾਂ ਹੀ ਆ, ਉਹਨਾਂ ਨੂੰ ਗਾਂਹ ਜਾਣ ਹੀ ਨਹੀਂ ਦਿੰਦੇ ਜਿਹੜੇ ਬੰਦੇ।
ਜਾਣ ਨਹੀਂ ਜੀ ਦਿੰਦੇ ਕਿਸੇ ਨੂੰ, ਉਹ ਆਂਹਦੇ ਨੇ ਜਿਹੜੇ ਦਾਖਲ ਕਰਾ ਕੇ ਗਏ ਨੇ ਉਹਨਾਂ ਨੂੰ ਲਿਆਓ।
ਉਹਨਾਂ ਦੇ ਸਾਈਨ ਕਰਨੇ ਨੇ।
ਇਹ ਮੇਰੇ ਪਿੰਡ ਤੋਂ ਆ ਜੀ, ਸਾਬਕਾ ਸਰਪੰਚ ਮਾੜੀ ਬੁੱਚਿਆਂ ਬੱਪੂ ਜੀ। ਸਾਨੂੰ ਪਰਸੋਂ ਦੱਸਿਆ ਚੌਥ ਭਾ ਨੇ ਤੇ ਜਾਣ ਡਿਆ ਸੀ, ਤੈਨੂੰ ਆਵਾਜ਼ ਮਾਰੀ ਤੇ ਵਿਸਲ ਭੋਲੇ ਜੇ ਵਿਚਾਰਾ ਟਕੋਰੇ ਜੇ ਲਈ ਜਾਵੇ, ਪਤਾ ਨਹੀਂ ਵੀ ਬੰਦਾ ਸਾਡਾ ਬਾਹਰ ਗਿਆ, ਗੱਲ ਹੋ ਗਈ। ਫੇਰ ਆਣ ਕੇ ਸਾਰਾ ਪੁੱਛਿਆ ਨੂੰ ਵੀ ਗੱਲ ਕੀ ਹੋਈ ਆ। ਕਹਿੰਦੇ ਵੀ 17 ਤਰੀਕ ਨੂੰ ਇੱਥੋਂ ਗਿਆ, 16 ਨੂੰ ਘਰੋਂ ਗਿਆ ਤੇ 17 ਨੂੰ ਬੰਬੇਓਂ ਚੜ੍ਹ ਗਿਆ ਵਾ। ਤੇ ਮੁੰਡੇ ਜਿਹੜੇ ਇੱਥੋਂ ਸਾਡੇ ਤਿੰਨ ਵਾ, ਇੱਕ ਇੱਥੇ ਸਾਡੇ ਗੁਆਂਢੋਂ ਆ ਤੇ ਦੋ ਉਹਦਾ ਮਾਮੇ ਦੇ ਮੁੰਡੇ, ਇੱਕ ਭੂਆ ਦੇ ਮੁੰਡੇ, ਉਹ ਮੁੰਡੇ ਦੇ ਉਹਨਾਂ ਦੇ ਕੋਲ ਚਲ ਗਿਆ ਉੱਥੇ, ਬਹੁਤ ਵਧੀਆ ਪਹੁੰਚ ਗਿਆ। ਉੱਥੇ ਜਾ ਕੇ ਕੋਈ ਬਿਮਾਰ ਹੋ ਗਿਆ ਵਾ ਦੋ ਦਿਨ ਉਹਨਾਂ ਦੇ ਕੋਲ ਬਿਮਾਰ ਰਿਹਾ, ਤੀਜੇ ਦਿਨ ਉਹਨਾਂ ਨੇ ਹਸਪੀਟਲ ਦੇ ਵਿੱਚ ਦਾਖਲ ਕਰਾਇਆ ਜੀ। ਦਾਖਲ ਕਰਾ ਕੇ ਇੱਕ ਦਿਨ ਤੇ ਲਾਗੇ ਰਹੇ ਆ, ਪਰ ਉਸ ਤੋਂ ਬਾਅਦ ਉਹ ਵੀ ਬੰਦੇ ਉੱਥੋਂ ਫਰਾਰ ਹੋ ਗਏ ਆ ਇਹਨੂੰ ਛੱਡ ਕੇ। ਇਹ ਇਕੱਲਾ ਹੀ ਹਸਪੀਟਲ ਦੇ ਵਿੱਚ ਆ। ਉੱਥੋਂ ਆਸੇ ਪਾਸਿਓਂ ਕੋਈ ਗੰਢ ਤੁੱਪ ਕਰਕੇ ਅਸੀਂ ਪਤਾ ਕੀਤਾ ਵੀ ਹਸਪੀਟਲ ਦੇ ਵਿੱਚ ਇਕੱਲੇ, ਅੰਦਰ ਕਿਸੇ ਨੂੰ ਨਹੀਂ ਉਹ ਜਾਣ ਦਿੰਦੇ, ਜਾਰਡਨ ਦੇ ਵਿੱਚ ਉਹ ਆਏ। ਤੇ ਇਸ ਕਰਕੇ ਅਸੀਂ ਤੇ ਪ੍ਰਸ਼ਾਸਨ ਕੋਲ ਇਹ ਮੰਗ ਕਰਦੇ ਹਾਂ ਵੀ ਇਹਨਾਂ ਬੰਦੇ ਬਹੁਤ ਮਾਤੜ ਵਾ ਤੇ ਗਰੀਬ ਆ, ਇਹਨਾਂ ਬੰਦਿਆਂ ਦੀ ਬਾਂਹ ਫੜੀ ਜਾਵੇ ਤੇ ਉੱਥੇ ਜਾਰਡਨ ਦੇ ਵਿੱਚ ਕੋਈ ਨਾਤਾ ਜੋੜ ਕੇ ਤੇ ਉਹ ਮੁੰਡੇ ਨੂੰ ਇੱਥੇ ਘਰ ਪਹੁੰਚਾਇਆ ਜਾਵੇ ਕਿਸੇ ਤਰੀਕੇ। ਕੋਈ ਵੀ ਜਿਹੜੀ ਹੈਲਪ ਆ ਸਰਕਾਰ ਕਰੇ ਜਾਂ ਕੋਈ ਸੈਂਟਰ ਸਰਕਾਰ ਕਰ ਸਕਦੀ ਤੇ ਕਰੇ, ਜੇ ਕੋਈ ਸੰਸਥਾ ਹੋਵੇ ਤਾਂ ਉਹ ਵੀ ਕਰ ਸਕੇ, ਜੇ ਕੋਈ ਹੈਲਪ ਕਰ ਸਕਦੀ ਹੈ ਕਰ ਸਕੇ। ਦੱਸ ਰਹੇ ਵੀ ਬਹੁਤ ਮਾੜੀ ਆ ਸਿਹਤ, ਕੋਈ ਏਡੀ ਵਧੀਆ ਕੰਡੀਸ਼ਨ ਨਹੀਂ ਗੀ, ਏਡੀ ਕੋਈ ਵਧੀਆ ਕੰਡੀਸ਼ਨ ਵਾਲੀ ਗੱਲ ਨਹੀਂ ਗੀ, ਪਰ ਫੇਰ ਵੀ ਚਲੋ ਸਾਨੂੰ ਇਹ ਆ ਵੀ ਜੇ ਬੰਦਾ ਉੱਥੇ ਹਾਜ਼ਰ ਕੋਈ ਸਰਕਾਰ ਕੋਈ ਉਪਰਾਲਾ ਕਰੇ ਤੇ ਕੋਈ ਬੰਦਾ ਬਚ ਸਕੇ। ਹਾਲਾਤ ਤੇ ਇਹੋ ਘਰ ਦਾ ਵੇਖਿਆ ਤੁਸਾਂ, ਸਾਰਾ ਮੰਦਾ ਹਾਲ ਆ, ਕੋਈ ਏਡੀ ਕੋਈ ਗੱਲ ਨਹੀਂ ਗੀ। ਮਸਾਂ ਰੋਟੀ ਪਾਣੀ ਦਾ ਹੀ ਚੱਲਦਾ ਗੁਜ਼ਾਰਾ, ਕਿੱਲਾ ਕਿੱਲਾ, ਸਵਾ ਸਵਾ ਕਿੱਲਾ ਪੈਲੀ ਹੈ ਵਿਚਾਰਿਆਂ ਦੀ। ਤੇ ਮੁੰਡਾ ਵਿਚਾਰਾ ਦੋ ਤਿੰਨ ਮੱਝਾਂ ਮੁੱਝਾਂ ਰੱਖੀਆਂ, ਵੇਚ ਵੱਟ ਕੇ ਤੇ ਗਿਆ ਸੀ ਤੇ ਪੱਲੇ ਕੱਖ ਨਹੀਂ ਲੱਗਾ ਜੀ ਉਹਦੇ।
ਲੱਛਣ ਸਿੰਘ ਜੀ, ਇਹ ਜੀ ਬੇਟਾ ਹੈ ਮੇਰਾ। ਉਹ ਜੀ ਜਦੋਂ ਉੱਥੋਂ ਗਿਆ, ਦਿਹਾੜੀ ਬੰਬੇ ਰਿਹਾ ਤੇ ਫੇਰ ਉੱਥੋਂ ਨਾਲ ਮੁੰਡਿਆਂ ਦੇ ਚੜ੍ਹ ਗਿਆ, ਮੁੰਡੇ ਹੋਰ ਵੀ ਹਨ ਜਾਣ ਵਾਲੇ। ਤੇ ਬਸ ਜਦੋਂ ਉੱਥੇ ਕਮਰੇ 'ਚ ਗਿਆ, ਪਤਾ ਨਹੀਂ ਫਿਰ ਕੀ ਹੋਇਆ ਤੇ ਫੇਰ ਉੱਥੇ ਬਿਮਾਰ ਹੋ ਗਿਆ। ਬਿਮਾਰ ਹੋ ਗਿਆ ਤੇ ਫੇਰ ਉੱਥੇ ਹੀ ਦੋ ਦਿਨ ਖਰੇ ਉਹਨਾਂ ਨੇ ਕਿਤੇ ਕਮਰੇ 'ਚ ਪਏ ਰੱਖਿਆ, ਫੇਰ ਦਾਖਲ ਕਰਾਇਆ। ਤੇ ਹੁਣ ਉਹ ਮੁੰਡੇ ਵੀ ਉੱਥੋਂ ਹੱਲ ਹੁੱਲ ਗਏ ਨੇ ਤੇ ਹੁਣ ਅਸੀਂ ਕੀ ਕਰੀਏ ਵੀ ਸਾਨੂੰ ਤੇ ਕੋਈ ਆਸਰਾ ਨਹੀਂ ਰਿਹਾ, ਨਾ ਕੋਈ ਉੱਥੇ ਬੰਦਾ ਹੀ ਹੈ ਸਾਡਾ। ਸਾਡੀ ਕੋਈ ਪੇਸ਼ ਨਹੀਂ ਜਾਂਦੀ, ਜਾਂ ਤੇ ਕੋਈ ਸਰਕਾਰ ਸਾਡੀ ਮਦਦ ਕਰੇ ਤੇ ਫੇਰ ਹੀ ਨਾ। ਮੁੰਡਾ ਵਾਪਸੀ ਨਾ ਭਾਵੇਂ ਇੱਧਰ ਆ ਸਕੇ ਤੇ ਜੇ ਕਿਤੇ ਜਾਨ ਬਚ ਜਾ ਉਹਦੀ। ਤੇ ਉੱਥੇ ਤੇ ਹੁਣ ਕੋਲ ਕੋਈ ਵੀ ਨਹੀਂ, ਨਾ ਕੋਈ ਕੋਲ ਜਾਂਦਾ ਹੀ ਹੈ।